lawrence Bishnoi gang ਦੇ ਖਿਲਾਫ Canada ਸਰਕਾਰ ਦੇ ਵੱਲੋਂ ਤਕੜਾ ਐਕਸ਼ਨ ਲਿਆ ਜਾਣਾ ਹੈ। ਰਿਪੋਰਟ ਮੁਤਾਬਕ ਲਗਾਤਾਰ Canada ਦੇ ਵਿੱਚ ਗੈਂਗਵਾਰ ਦੀਆਂ ਵਾਰਦਾਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ lawrence bishnoi ਜੋ ਭਾਰਤ ਦੇ ਗੈਂ\ਗ ਹੈ, ਇਸ ਨੂੰ ਅੱਤਵਾਦੀ ਸਮੂਹ ਘੋਸ਼ਿਤ ਕਰਨ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਕੈਨੇਡੀਅਨ ਸਰਕਾਰ ਨੇ ਅਜੇ ਤੱਕ ਇਹਨਾਂ ਮੰਗਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਦੱਸ ਦਈਏ ਕਿ ਇਸ ਸਾਲ 14 ਮਈ ਨੂੰ 51 ਸਾਲਾ ਹਰਜੀਤ ਸਿੰਘ ਢੱਡਾ ਦਾ ਟੋਰਾਂਟੋ Canada ਦੇ ਵਿੱਚ ਉਸੇ ਦਫ਼ਤਰ ਦੀ ਪਾਰਕਿੰਗ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ ਤੇ ਕਾਤਲਾਂ ਨੇ ਹਰਜੀਤ ਨੂੰ ਕਈ ਗੋਲੀਆਂ ਮਾਰੀਆਂ ਸੀ। ਇਸ ਤੋਂ ਬਾਅਦ ਇੱਕ ਸਥਾਨਕ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਸੀ। ਇਸ ਘਟਨਾ ਤੋਂ ਕੁਝ ਘੰਟਿਆਂ ਬਾਅਦ ਦੋ ਲੋਕਾਂ ਨੇ ਇੱਕ ਫੇਸਬੁੱਕ ਪੋਸਟ ਪਾਈ ਤੇ ਹਰਜੀਤ ਦੇ ਕਤਲ ਦੀ ਜ਼ਿੰਮੇਵਾਰੀ ਲਈ ਤੇ ਆਪਣੇ ਆਪ ਨੂੰ lawrence bishnoi gang ਦੇ ਮੈਂਬਰ ਦੱਸਿਆ। ਤੁਹਾਨੂੰ ਦੱਸ ਦਈਏ ਕਿ lawrence bishnoi ਗੁਜਰਾਤ ਦੀ ਸਾਬਰਮਤੀ ਕੇਂਦਰੀ ਜੇਲ੍ਹ 'ਚ ਬੰਦ ਹੈ। ਅਲ ਜਜ਼ੀਰਾ ਦੀ ਰਿਪੋਰਟਾਂ ਦੀ ਮੰਨੀਏ ਤਾਂ ਹਰਜੀਤ ਦੇ ਕਤਲ ਤੋਂ ਲਗਭਗ 1 ਮਹੀਨੇ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਸਰੀ 'ਚ ਇੱਕ ਹੋਰ ਕਾਰੋਬਾਰੀ ਦਾ ਕਤਲ ਕਰ ਦਿੱਤਾ ਗਿਆ। ਉਸੇ ਮਹੀਨੇ ਬਰੈਂਪਟਨ ਦੇ ਵਿੱਚ ਇੱਕ ਹੋਰ ਕਾਰੋਬਾਰੀ ਦਾ ਕਤਲ ਕੀਤਾ ਗਿਆ। ਮਾਰੇ ਗਏ ਦੋਵੇਂ ਕਾਰੋਬਾਰੀ ਭਾਰਤੀ ਮੂਲ ਦੇ ਦੱਸੇ ਗਏ ਨੇ। ਕੈਨੇਡੀਅਨ ਅਧਿਕਾਰੀਆਂ ਨੇ ਦਾਅਵਾ ਇਹ ਕੀਤਾ ਸੀ ਕਿ ਇਹਨਾਂ ਦੋਵਾਂ ਕਤਲਾਂ ਦੇ ਭਾਰਤ ਦੇ ਵਿੱਚ ਸਰਗਰਮ ਅਪਰਾਧਿਕ ਨੈਟਵਰਕਾਂ ਦੇ ਨਾਲ ਸੰਬੰਧ ਸਨ। ਉਹਨਾਂ ਨੇ ਇਹਨਾਂ ਕਤਲਾਂ ਦੇ ਲਈ lawrence bishnoi gang ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਹਾਲਾਂਕਿ ਕੈਨੇਡੀਅਨ ਪੁਲਿਸ ਕਾਤਲਾਂ ਨੂੰ ਲੱਭਣ ਦੇ ਵਿੱਚ ਅਸਫਲ ਰਹੀ। ਅਜੇ ਤੱਕ lawrence bishnoi gang ਦੇ ਸ਼ੂਟਰਾਂ ਨੂੰ ਫੜਨ ਦੇ ਵਿੱਚ ਪੁਲਿਸ ਕਾਮਯਾਬ ਨਹੀਂ ਹੋ ਸਕੀ। lawrence bishnoi gang ਦੇ ਖਿਲਾਫ Canada ਸਰਕਾਰ ਦੇ ਵੱਲੋਂ ਤਕੜਾ ਐਕਸ਼ਨ ਲਿਆ ਜਾਣਾ ਹੈ। ਰਿਪੋਰਟ ਮੁਤਾਬਕ ਲਗਾਤਾਰ Canada ਦੇ ਵਿੱਚ ਗੈਂਗਵਾਰ ਦੀਆਂ ਵਾਰਦਾਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ lawrence bishnoi ਜੋ ਭਾਰਤ ਦੇ ਗੈਂ\ਗ ਹੈ, ਇਸ ਨੂੰ ਅੱਤਵਾਦੀ ਸਮੂਹ ਘੋਸ਼ਿਤ ਕਰਨ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਕੈਨੇਡੀਅਨ ਸਰਕਾਰ ਨੇ ਅਜੇ ਤੱਕ ਇਹਨਾਂ ਮੰਗਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਦੱਸ ਦਈਏ ਕਿ ਇਸ ਸਾਲ 14 ਮਈ ਨੂੰ 51 ਸਾਲਾ ਹਰਜੀਤ ਸਿੰਘ ਢੱਡਾ ਦਾ ਟੋਰਾਂਟੋ Canada ਦੇ ਵਿੱਚ ਉਸੇ ਦਫ਼ਤਰ ਦੀ ਪਾਰਕਿੰਗ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ ਤੇ ਕਾਤਲਾਂ ਨੇ ਹਰਜੀਤ ਨੂੰ ਕਈ ਗੋਲੀਆਂ ਮਾਰੀਆਂ ਸੀ। ਇਸ ਤੋਂ ਬਾਅਦ ਇੱਕ ਸਥਾਨਕ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਸੀ। ਇਸ ਘਟਨਾ ਤੋਂ ਕੁਝ ਘੰਟਿਆਂ ਬਾਅਦ ਦੋ ਲੋਕਾਂ ਨੇ ਇੱਕ ਫੇਸਬੁੱਕ ਪੋਸਟ ਪਾਈ ਤੇ ਹਰਜੀਤ ਦੇ ਕਤਲ ਦੀ ਜ਼ਿੰਮੇਵਾਰੀ ਲਈ ਤੇ ਆਪਣੇ ਆਪ ਨੂੰ lawrence bishnoi gang ਦੇ ਮੈਂਬਰ ਦੱਸਿਆ। ਤੁਹਾਨੂੰ ਦੱਸ ਦਈਏ ਕਿ lawrence bishnoi ਗੁਜਰਾਤ ਦੀ ਸਾਬਰਮਤੀ ਕੇਂਦਰੀ ਜੇਲ੍ਹ 'ਚ ਬੰਦ ਹੈ। ਅਲ ਜਜ਼ੀਰਾ ਦੀ ਰਿਪੋਰਟਾਂ ਦੀ ਮੰਨੀਏ ਤਾਂ ਹਰਜੀਤ ਦੇ ਕਤਲ ਤੋਂ ਲਗਭਗ 1 ਮਹੀਨੇ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਸਰੀ 'ਚ ਇੱਕ ਹੋਰ ਕਾਰੋਬਾਰੀ ਦਾ ਕਤਲ ਕਰ ਦਿੱਤਾ ਗਿਆ। ਉਸੇ ਮਹੀਨੇ ਬਰੈਂਪਟਨ ਦੇ ਵਿੱਚ ਇੱਕ ਹੋਰ ਕਾਰੋਬਾਰੀ ਦਾ ਕਤਲ ਕੀਤਾ ਗਿਆ। ਮਾਰੇ ਗਏ ਦੋਵੇਂ ਕਾਰੋਬਾਰੀ ਭਾਰਤੀ ਮੂਲ ਦੇ ਦੱਸੇ ਗਏ ਨੇ। ਕੈਨੇਡੀਅਨ ਅਧਿਕਾਰੀਆਂ ਨੇ ਦਾਅਵਾ ਇਹ ਕੀਤਾ ਸੀ ਕਿ ਇਹਨਾਂ ਦੋਵਾਂ ਕਤਲਾਂ ਦੇ ਭਾਰਤ ਦੇ ਵਿੱਚ ਸਰਗਰਮ ਅਪਰਾਧਿਕ ਨੈਟਵਰਕਾਂ ਦੇ ਨਾਲ ਸੰਬੰਧ ਸਨ। ਉਹਨਾਂ ਨੇ ਇਹਨਾਂ ਕਤਲਾਂ ਦੇ ਲਈ lawrence bishnoi gang ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਹਾਲਾਂਕਿ ਕੈਨੇਡੀਅਨ ਪੁਲਿਸ ਕਾਤਲਾਂ ਨੂੰ ਲੱਭਣ ਦੇ ਵਿੱਚ ਅਸਫਲ ਰਹੀ। ਅਜੇ ਤੱਕ lawrence bishnoi gang ਦੇ ਸ਼ੂਟਰਾਂ ਨੂੰ ਫੜਨ ਦੇ ਵਿੱਚ ਪੁਲਿਸ ਕਾਮਯਾਬ ਨਹੀਂ ਹੋ ਸਕੀ।